ਤੁਸੀਂ ਦੇਖ ਰਹੇ ਡੀਬੀ ਨਿਊਜ਼, ਮੈਂ ਮੋਰੇ ਭੱਟੀ। ਇਸ ਵੇਲੇ ਆਪਾਂ ਜੀ ਖੜੇ ਆਂ ਜੀ ਜ਼ਿਲ੍ਹਾ ਤਰਨਤਾਰਨ, ਪਿੰਡ ਕੁਹਾੜਕਾ। ਪਹਿਲੀ ਇੱਕ ਤੁਕ ਆਪਾਂ ਤੁਹਾਨੂੰ ਸੁਣਾਉਂਦੇ ਆ ਜੀ, ਸੇਵਾ ਕਰੀਏ ਤੇ ਮੁੱਕਦੀ ਨਹੀਂ, ਨਾ ਕਰੀਏ ਤੇ ਦੁਖਦੀ ਨਹੀਂ। ਅੱਜ ਆਪਾਂ ਉਸ ਮੁਕਾਮ ਤੇ ਪਹੁੰਚੇ ਆ। ਤੁਸੀਂ ਮੇਰੇ ਵੱਲੇ ਪਹਿਲਾਂ ਪਿੱਛੇ ਬਣੇ ਦੇਖ ਰਹੇ ਹੋ ਵੀ ਇੱਕ ਮਕਾਨ ਬੜਾ ਸੁੰਦਰ ਤਿਆਰ ਹੋ ਕੇ ਅਰਪਣ ਕਰ ਦਿੱਤਾ ਘਰ ਵਾਲਿਆਂ ਨੂੰ। ਆ ਤੁਹਾਨੂੰ ਉਹਦੀਆਂ ਦਿਖਾਉਂਦੇ ਆਂ ਝਲਕੀਆਂ ਥੋੜ੍ਹੀਆਂ, ਤੁਸੀਂ ਦੇਖ ਰਹੇ ਹੋ ਜੀ। ਇਸ ਵੇਲੇ ਮਕਾਨ ਜਿਹੜਾ ਬਿਲਕੁਲ ਤਿਆਰ ਹੋ ਚੁੱਕਾ ਵਾ। ਅੱਜ ਅਖੰਡ ਪਾਠ ਜੀ ਦੀ ਜਿਹੜੇ ਭੋਗ ਉਹ ਵੀ ਅੱਜ ਇੱਥੇ ਪਾਏ ਗਏ ਨੇ। ਪਰਿਵਾਰ ਵਾਲੇ ਵੀ ਜਿਹੜੇ ਨੇ ਅੱਜ ਖੁਸ਼ੀ ਦਾ ਇਜ਼ਹਾਰ ਕਰ ਰਹੇ ਨੇ। ਆਓ ਉਹਨਾਂ ਗੱਲਬਾਤ ਕਰਦੇ ਵੀ ਅੱਜ ਕਿੰਨੀ ਤੁਹਾਨੂੰ ਅੱਜ ਇਹ ਖੁਸ਼ੀ ਹੈ ਜੀ। ਅੱਜ ਦੀ ਸੇਵਾ ਸਿੱਖੀ ਮਿਸ਼ਨ ਵੱਲੋਂ ਅੱਜ ਤੁਹਾਨੂੰ ਮਕਾਨ ਬਣਾ ਕੇ ਅਰਪਣ ਕੀਤਾ ਇਹਨਾਂ ਨੇ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਜੀ ਭਾਈ ਮਨਜਿੰਦਰ ਸਿੰਘ ਗ੍ਰੰਥੀ, ਪਿੰਡ ਕੁਹਾੜਕਾ, ਜ਼ਿਲ੍ਹਾ ਤਰਨਤਾਰਨ ਦੇ ਵਿੱਚ ਕੁਹਾੜਕਾ ਪਿੰਡ ਹੈ ਜੀ। ਮੇਰਾ ਇਹ ਜੋ ਵੀਡੀਓ ਵਾਇਰਲ ਹੋਈ ਸੀ, ਜੋ ਮੇਰੀ ਗਰੀਬੀ ਦੇ ਤੌਰ ਤੇ, ਤੇ ਜੋ ਇਹਦੇ ਵਿੱਚ ਜੋ ਭਾਈ ਸਾਹਿਬ ਭਾਈ ਰਾਜਬੀਰ ਸਿੰਘ ਜੀ ਕੁਲਾਰ ਸਾਹਿਬ ਅਤੇ ਸਤਿਕਾਰਯੋਗ ਮਹਾਂਪੁਰਸ਼ ਬਾਬਾ ਬਲਵੀਰ ਸਿੰਘ ਜੀ ਚੋਲਾ ਸਾਹਿਬ ਵਾਲੇ ਮਹਾਂਪੁਰਸ਼ਾਂ ਨੇ ਮੈਨੂੰ ਘਰ ਬਣਾ ਕੇ ਮਕਾਨ ਤਿਆਰ ਕਰਕੇ ਦਿੱਤਾ। ਸਾਧ ਸੰਗਤ ਜੀ, ਖੁਸ਼ੀ, ਅਤਿਅੰਤ ਖੁਸ਼ੀ ਆ ਕੇ ਜਿਹੜੀ ਅਸੀਂ ਵਰਣਨ ਨਹੀਂ ਕਰ ਸਕਦੇ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਬਾਬਾ ਜੀ ਦਾ, ਭਾਈ ਰਾਜਬੀਰ ਸਿੰਘ ਜੀ ਕੁਲਾਰ ਸਾਹਿਬ ਦਾ। ਉਹਨਾਂ ਦੀ ਧਰਮ ਪਤਨੀ ਨਾਲ ਸਾਡੇ ਪਹੁੰਚੀ ਹੋਈ ਅੱਜ। ਬਹੁਤ ਬਹੁਤ ਧੰਨਵਾਦ ਉਹਨਾਂ ਦਾ ਇੱਥੇ ਪਹੁੰਚਣ ਦੇ। ਸਮੂਹ ਨਗਰ ਵੱਲੋਂ ਕੁਹਾੜਕਾ ਪਿੰਡ ਜਿਹਨਾਂ ਦੇ ਪਹੁੰਚਣ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਰਨਤਾਰਨ ਜ਼ਿਲ੍ਹੇ ਦੇ ਵਿੱਚ ਤੁਸੀਂ ਇੱਕ ਹਾਊਸ ਬਣਾ ਕੇ ਅੱਜ ਅਰਪਣ ਕੀਤਾ ਵਾ, ਇਹ ਤੁਹਾਨੂੰ ਕਿਸ ਤਰ੍ਹਾਂ ਮਤਲਬ ਪਤਾ ਲੱਗਾ ਵੀ ਇੱਥੋਂ ਤੱਕ ਇਹ ਨੌਬਤ ਪਹੁੰਚੀ ਇਹਨਾਂ ਦੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਸਾਲ ਫੇਸਬੁੱਕ ਤੇ ਵੀਡੀਓ ਵਾਇਰਲ ਹੋਈ, ਸਵੇਰ ਦੀ ਗੱਲ ਹੈ, ਤੇ ਉਹ ਆਈ ਵੀਡੀਓ ਤੇ ਉਹਦੇ ਵਿੱਚ ਜੋ ਕਿ ਪੱਤਰ ਪ੍ਰੇਰਕ ਵੱਲੋਂ ਬਣਾਈ ਗਈ ਸੀ ਇਹਨਾਂ ਦੇ ਘਰ ਦੀ, ਜੋ ਕਿ ਭਾਈ ਮਨਜਿੰਦਰ ਸਿੰਘ ਹੁਣੀ, ਜੋ ਕਿ ਇੱਥੇ ਗ੍ਰੰਥੀ ਲੱਗੇ ਹੋਏ ਹਨ ਕੁਹਾੜਕਾ ਪਿੰਡ ਦੇ ਵਿੱਚ, ਤੇ ਇਹਨਾਂ ਨੇ ਸਾਰੀ ਆਪਣੀ ਉਹ ਉਸ ਟਾਈਮ ਦੀ ਸਥਿਤੀ ਦੱਸੀ ਘਰ ਦੀ ਕਿਸ ਤਰ੍ਹਾਂ ਸੀਗੀ, ਤੇ ਉਹ ਵੀਡੀਓ ਦੇ ਵਿੱਚ ਸਾਰੀ ਬਣੀ ਹੋਈ ਆ ਵੀ ਕਿਸ ਤਰ੍ਹਾਂ ਘਰ ਨੀਵਾਂ ਸੀਗਾ, ਛੱਤ ਚੋ ਰਹੀ ਸੀ ਤੇ ਸਾਰਾ ਪਰਿਵਾਰ ਮਤਲਬ ਇੱਕ ਬਹੁਤ ਬੁਰੀ ਹਾਲਤ ਵਿੱਚ ਰਹਿ ਰਿਹਾ ਸੀਗਾ। ਤੇ ਉਸ ਟਾਈਮ ਮਨ ਦੇ ਵਿੱਚ ਆਇਆ ਵੀ ਇੱਕ ਸਾਡਾ ਗੁਰਸਿੱਖ ਭਰਾ ਇਸ ਤਰ੍ਹਾਂ ਦੀ ਹਾਲਤ ਵਿੱਚ ਹੈ ਤੇ ਸਾਨੂੰ ਵੀ ਕੁਝ ਕਰਨਾ ਚਾਹੀਦਾ ਹੈ। ਤੇ ਉਸ ਵਕਤ ਫਿਰ ਅਸੀਂ ਇਹਨਾਂ ਨਾਲ ਰਾਬਤਾ ਕੀਤਾ ਤੇ ਅੱਗੇ ਦੀ ਅੱਗੇ ਕਾਰਵਾਈ ਰੱਖੀ।
ਮਨ ਨੂੰ ਅੱਜ ਖੁਸ਼ੀ ਕੋਈ ਮਹਿਸੂਸ ਹੈ ਅੱਜ?
ਬਹੁਤ ਖੁਸ਼ੀ ਹੋ ਰਹੀ ਆ ਬਈ ਆਪਾਂ ਆਪਣੇ ਲਈ ਤਾਂ ਸਭ ਕੁਝ ਕਰਦੇ ਹਾਂ, ਖਾਂਦੇ ਪੀਂਦੇ ਹਾਂ, ਰਹਿੰਦੇ ਹਾਂ, ਜਿੱਦਾਂ ਵੀ ਜ਼ਿੰਦਗੀ ਕੱਟਦੇ ਹਾਂ, ਪਰ ਜੇ ਸਾਡਾ ਕੋਈ ਗੁਰਸਿੱਖ ਭਰਾ ਇੱਕ ਆਪਣੇ ਉਸ ਤਰਸਯੋਗ ਸਥਿਤੀ ਤੋਂ ਬਹੁਤ ਸੋਹਣੀ ਜਗ੍ਹਾ ਤੇ ਆ ਗਿਆ, ਮਨ ਨੂੰ ਇੰਨੀ ਖੁਸ਼ੀ ਆ ਵੀ ਮੇਰੇ ਖਿਆਲ ਬਿਆਨ ਕਰਨੀ ਔਖੀ ਆ।
ਤੁਹਾਡਾ ਸਿੱਖੀ ਮਿਸ਼ਨ ਜਿਹੜਾ ਹੈਗਾ ਵਾ ਜੀ, ਉਸ ਵੱਲੋਂ ਕੀ ਗਾਂਹ ਵੀ ਉਪਰਾਲੇ ਇਸ ਤਰ੍ਹਾਂ ਹੁੰਦੇ ਰਹਿਣਗੇ ਜੀ?
ਹਾਂਜੀ, ਸਿੱਖੀ ਸੇਵਾ ਮਿਸ਼ਨ UK ਵੱਲੋਂ ਜੋ ਕਿ ਅਸੀਂ 2003 ਤੋਂ ਸ਼ੁਰੂ ਕੀਤਾ ਆ ਤੇ ਅੱਗੇ ਦੇ ਅੱਗੇ ਉਪਰਾਲੇ ਕਰਦੇ ਰਹਿੰਦੇ ਆ। ਜੋ ਵੀ ਸਾਡੇ ਕੋਲ ਸੇਵਾ ਹੁੰਦੀ ਆ, ਅੱਖਾਂ ਦੇ ਕੈਂਪ ਲੱਗਦੇ ਆ ਤੇ ਵਿਆਹ ਵੀ ਹੁੰਦੇ ਆ, ਅੱਖਾਂ ਦੇ ਆਪਰੇਸ਼ਨ ਵੀ ਕਰੀਦੇ ਆ, ਐਨਕਾਂ ਵੰਡੀ ਦੀਆਂ, ਕੈਂਪ ਲੱਗਦੇ ਦੋ ਦੋ, ਐਵਰੀ ਮੰਥ ਦੇ ਵਿੱਚ ਦੋ ਵਾਰੀ ਲਾਈ ਜਾਂਦੇ।
ਜੀ ਬਾਬਾ ਜੀ, ਅੱਜ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਤੁਸੀਂ ਅੱਜ ਸੇਵਾ ਸਿੱਖੀ ਮਿਸ਼ਨ ਦੇ ਨਾਲ ਤੁਸੀਂ ਵੀ ਅੱਜ ਕੁਲਾਰ ਜੀ ਨਾਲ ਪਹੁੰਚੇ ਹੋ। ਅੱਜ ਇੱਕ ਮਕਾਨ ਬਣਾ ਕੇ ਤੁਸੀਂ ਦਿੱਤਾ ਵਾ, ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਨੂੰ ਅੱਜ ਬਹੁਤ ਖੁਸ਼ੀ ਹੈ ਕਿ ਸਰਦਾਰ ਰਾਜਬੀਰ ਸਿੰਘ ਜੀ ਕੁਲਾਰ, ਉਹਨਾਂ ਦੀ ਧਰਮ ਪਤਨੀ ਬੀਬਾ ਮਨਜੀਤ ਕੌਰ ਜੀ UK ਤੋਂ ਵਿਸ਼ੇਸ਼ ਤੌਰ ਤੇ ਚੱਲ ਕੇ ਆਏ ਨੇ, ਕਿਉਂਕਿ ਕੁਝ ਸਮਾਂ ਪਹਿਲਾਂ ਇਹ ਜਿਹੜੀ ਸੇਵਾ ਆਰੰਭ ਕੀਤੀ ਗਈ ਸੀ ਇਹਨਾਂ ਵੱਲੋਂ ਇਹ ਘਰ ਬਣਾਉਣ ਦੀ, ਜਿੱਥੇ ਮਹਾਰਾਜ ਨੇ ਅੱਜ ਆਪਣਾ ਓਟ ਆਸਰਾ ਬਖਸ਼ਿਸ਼ ਕਰਦੇ ਹੋਇਆਂ ਇਹਨੂੰ ਮੁਕੰਮਲ ਕੀਤਾ, ਇਹਨਾਂ ਦੇ ਸਪੁਰਦ ਕੀਤਾ ਗਿਆ। ਇਹਨਾਂ ਦੀ ਸੇਵਾਵਾਂ ਦੀ ਜਿਹੜੀ ਲਿਸਟ ਹੈਗੀ ਹੈ, ਬਹੁਤ ਲੰਬੀ ਹੈਗੀ ਹੈ। ਸੋ ਮਹਾਰਾਜ ਨੇ ਬੜੀ ਕਿਰਪਾ ਕੀਤੀ ਹੋਈ ਹੈ ਸਮੂਹ ਪਰਿਵਾਰ ਤੇ, ਇਹਨਾਂ ਦੀ ਸੰਸਥਾ ਤੇ, ਕਿ ਜਿੱਥੇ ਵੀ ਇਹਨਾਂ ਨੂੰ ਪਤਾ ਲੱਗਦਾ ਹੈ ਕਿ ਕੋਈ ਲੋੜਵੰਦ ਹੈ ਜਾਂ ਕੋਈ ਦੁਖੀ ਹੈ, ਇਹ ਪੂਰਾ ਯਤਨ ਕਰਦੇ ਨੇ ਉਸ ਦੇ ਦੁੱਖ ਨੂੰ ਦੂਰ ਕਰਨ ਦਾ। ਸੋ ਅਸੀਂ ਵਾਹਿਗੁਰੂ ਦੇ ਧੰਨਵਾਦੀ ਹਾਂ, ਸੱਚੇ ਪਾਤਸ਼ਾਹ ਜੀ ਦੇ ਅਪਾਰ ਕਿਰਪਾ ਬਖਸ਼ਿਸ਼, ਜਿਨ੍ਹਾਂ ਦੀ ਰਹਿਮਤ ਹੈ ਇਹਨਾਂ ਦੇ ਉੱਪਰ, ਤੇ ਸਾਡੀ ਅਰਦਾਸ ਬੇਨਤੀ ਹੈ, ਆਉਣ ਵਾਲਾ ਸਮਾਂ ਇਹਨਾਂ ਲਈ ਇਸੇ ਤਰ੍ਹਾਂ ਹੀ ਖੁਸ਼ੀਆਂ ਭਰਿਆ, ਚੜ੍ਹਦੀ ਕਲਾ ਵਾਲਾ ਹੋਵੇ। ਇਸੇ ਤਰ੍ਹਾਂ ਜਗਤ ਵਿੱਚ ਸੇਵਾ ਕਰਦਿਆਂ ਇਹ ਆਪਣੀ ਸੰਸਥਾ ਦੇ ਨਾਲ ਦੂਰ ਦੁਰਾਡੇ ਪਹੁੰਚ ਕਰਕੇ ਦੀਨ ਦੁਖੀਆਂ ਦੀ ਸੇਵਾ ਕਰਦੇ ਰਹਿਣ।